ਮੰਗਾ ਸਾਡੀਆਂ ਬਹੁਤੀਆਂ ਨਹੀਂ ਹੈਗੀਆਂ ਕੋਈ ਕੰਮ ਕਰਕੇ ਤਨਖਾਹ ਮੰਗ ਰਹੇ ਆ ਜਿਹੜਾ 14 14 ਮਹੀਨੇ ਹੋ ਗਏ ਇਹ ਸਰਕਾਰ ਤਨਖਾਹ ਨਹੀਂ ਦੇ ਰਹੀ 2 ਸਾਲ ਹੋ ਗਏ ਸਰਕਾਰ ਆਈ ਨੂੰ ਜਿਹੜੇ ਇਸ ਤੋਂ ਪਹਿਲਾਂ ਵੀ ਤਨਖਾਹਾਂ ਨਿਕਲੀਆਂ ਨਾ ਧਰਨਾ ਲਾ ਕੇ ਟੋਕਨ ਅਮਾਊਂਟ ਦੇ ਦਿੰਦਿਆ ਕਦੇ 2 ਮਹੀਨਿਆਂ ਦੀ ਤਨਖਾਹ ਦੇਤੀ ਕਦੇ 4ਾਂ ਦੀ ਵੀ ਐਡੀ ਫੇਲ ਸਰਕਾਰ ਐ ਐਡੀ ਨਕਮੀ ਸਰਕਾਰ ਐ ਵੀ ਗੱਲਾਂ ਤਾਂ ਹੋਰ ਕੀਤੀਆਂ ਸੀ ਇਹਨਾਂ ਨੇ ਬੀਬੀਆਂ ਨੂੰ ਕਿਹਾ 1000 ਰੁਪਏ ਦੇਵਾਂਗੇ ਅੰਗਣਵਾੜੀ ਵਰਕਰਾਂ ਨੂੰ ਕਿਹਾ ਤੁਹਾਡਾ ਮਾਣ ਪੱਤਾ ਦੁੱਗਣਾ ਕਰਾਂਗੇ ਅੱਜ ਲੋਕ ਜਿਹੜੇ ਹੈਗੇ ਆ ਬਲਾਜਮ ਤਨਖਾਹ ਤੋਂ ਵੀ ਬੈਠੇ ਆ ਇਹਨਾਂ ਨੇ ਤੌਬਾ ਤੌਬਾ ਕਰਾਈ ਪਈ ਆ ਲੋਕਾਂ ਦੀ ਤੇ ਜੇ ਤੁਸੀਂ ਕੰਮ ਕਰਕੇ ਉਹਨਾਂ ਨੂੰ ਤਨਖਾਹ ਵੀ ਨਹੀਂ ਦੇ ਪਾ ਰਹੇ ਤੇ ਸਰਕਾਰ ਚਲਾਉਣ ਦਾ ਕੀ ਅਧਿਕਾਰ ਐ ਤੁਮ ਤੇ ਫਿਰ ਅੱਜ ਤੁਸੀਂ ਕਾਲੇ ਚੁੰਨੀ ਵੀ ਪਾਈਆਂ ਜੀ हां ਕਾਲੀਆਂ ਚੁੰਨੀਆਂ ਲੈ ਕੇ ਆਏ ਹੋਏ ਆ ਰੋਸ ਪ੍ਰਦਰਸ਼ਨ ਕਰ ਰਹੇ ਆ ਤਨਖਾਵਾ ਮੰਗ ਰਹੇ ਆ ਬੇਸਿਕ ਨੀਡ ਆ ਜਿਹੜਾ ਇਹਨਾਂ ਦੀ ਬੇਸਿਕ ਜ਼ਿੰਮੇਵਾਰੀ ਆ ਕੋਈ ਬੰਦਾ 30 ਦਿਨ ਕੰਮ ਕਰਦਾ ਉਹਨੂੰ 2 ਤਰੀਕ ਤੱਕ ਤਨਖਾਹ ਮਿਲਣੀ ਚਾਹੀਦੀ ਠੀਕ ਹੈ ਇਹਨਾਂ ਦੇ ਖਾਤੇ 'ਚ ਤਾਂ ਆ ਹੀ ਜਾਂਦੀ ਹੋਣੀ ਆ 2 ਤਰੀਕ ਤੱਕ ਤਨਖਾਹ ਇਹਨਾਂ 70000 ਕਰੋੜ ਰੁਪਏ ਇਹਨਾਂ ਨੇ ਪੰਜਾਬ ਦੇ ਸਿਰ ਚੜਾਤਾ ਠੀਕ ਹੈ ਉਹ ਕਾਦੇ ਲਈ ਚੜਾਤਾ ਉਹ ਕਿੱਥੇ ਖਾ ਗਏ ਆਪ ਤਾਂ ਇਹਨਾਂ ਨੇ ਲੁੱਟ ਮਚਾਈ ਹੋਈ ਆ ਲੋਕਾਂ ਦੇ ਇਹਨਾਂ ਨੇ ਢਿੱਡ ਧੋਤੇ अच्छा फिर ਤੁਹਾਨੂੰ ਐਮਐਲਏ ਸਾਹਿਬ ਮਿਲੇ ਜੀ ਅੱਜ ਬਿਲਕੁਲ ਨਹੀਂ ਮਿਲੇ ਹੈਗੇ ਉਹ ਤਾਂ ਹੈ ਹੀ ਨਹੀਂ ਕਿ ਕਹਿੰਦੇ ਉਹ ਤਾਂ ਹੈ ਨਹੀਂ ਗੇ ਇੱਥੇ ਕਿਤੇ ਮੀਟਿੰਗ ਤੇ ਗਏ ਹੋਇਆ ਤੇ ਫਿਰ ਨਹੀਂ ਚਲਦਾ ਉਹ ਧਰਨਾ ਮੰਗ ਪੱਤਰ ਦਿੰਨੇ ਆ ਕਹਿੰਦੇ ਵੀ ਉਹਨਾਂ ਦੇ ਪੀ ਆ ਜਿਹੜਾ ਮੰਗ ਪੱਤਰ ਲੈਣਗੇ ਤੇ ਮੰਗ ਪੱਤਰ ਦਿੰਨੇ ਆ ਧਰਨਾ ਤਾਂ ਹੁਣ ਇਸ ਤੋਂ ਬਾਅਦ ਮੰਤਰੀ ਦੇ ਲਾਵਾਂਗੇ ਜੀ ਜਿਹੜਾ ਅਗਲਾ ਪ੍ਰੋਗਰਾਮ ਕਿਹੜੇ ਮੰਤਰੀ ਜੈਬਿਨੇਟ ਮੰਤਰੀ ਜਿਹੜੇ ਸਾਡੇ ਡਿਪਾਰਟਮੈਂਟ ਦੀ ਬਲਜੀਤ ਕੌਰ ਅੱਛਾ ਜੀ ਆਪਾਂ ਗੱਲ ਕਰੀ ਕਿੰਨੇ ਕਿ ਤੁਹਾਡੇ ਨਾਲ ਪਰਵਾਜ਼ ਜੁੜੇ ਹੋਏ ਅੰਗਣਵਾੜ ਕਿੰਨੇ ਹੈਗੇ ਜੀ ਬੰਦ ਤਖਾਲੀ ਕਿਉਂ ਅੰਗਣਵਾੜੀ ਤੇ ਪੰਜਾਬ ਦੇ ਵਿੱਚ 54000 ਅੰਗਣਵਾੜੀ ਵਰਕਰ ਹੈਲਪਰ ਕੰਮ ਕਰਦੇ ਹੈਗੇ ਆ ਜਿਹੜਾ ਹੁਣ ਇਹ ਬਠਿੰਡੇ ਦੇ ਵਿੱਚ ਹੈਗੀਆਂ ਇਹ ਘੱਟ ਤੋਂ ਘੱਟ ਵੀ ਪੌਣੇ 800 ਅੰਗਣਵਾੜੀ ਵਰਕਰ ਹੈਲਪਰ ਆ ਜਿਹੜੀਆਂ ਕੰਮ ਕਰਦੀਆਂ ਤੇ ਪਰਿਵਾਰ ਤਾਂ ਤੁਸੀਂ ਦੇਖ ਲਓ ਹਰ ਇੱਕ ਦੇ ਨਾਲ ਕਿੰਨੇ ਪਰਿਵਾਰ ਹੁੰਦੇ ਆ ਪਰ ਇਹਨਾਂ ਨੂੰ ਪਰਿਵਾਰਾਂ ਦੀ ਪਰਵਾਹ ਕੋਈ ਨਹੀਂ ਇਹਨਾਂ ਦਾ ਤਾਂ ਦਾ ਲੱਗਿਆ ਨਾ ਇੱਕ ਵਾਰੀ ਵੋਟਾਂ ਲੈ ਲਿਆਂਗੇ ਅਗਲੇ ਤਾਂ ਹੁਣ ਮਹਾਰਾਜੇ ਬਣ ਕੇ ਬੈਠੇ ਹੋਏ ਆ ਅੱਛਾ ਜਿਸ ਤਰ੍ਹਾਂ ਤੁਹਾਡੀ ਨਹੀਂ ਆਖਾਵਾਂ ਆ ਰਹੀਆਂ ਅੱਗੇ ਵੋਟਾਂ ਵੀ ਆ ਰਹੀਆਂ ਹੈਗੀਆਂ ਕਿ ਫਿਰ ਤੁਸੀਂ ਵੋਟਾਂ ਪਾਉਂਗੇ ਜੋ ਵੀ ਤੁਹਾਡਾ ਉਮੀਦਵਾਰ ਹੋਵੇ ਇਹ ਤਾਂ ਤੁਹਾਨੂੰ ਸਵ ਤਾਂ ਕਿਸ ਨੂੰ ਕੰਮ ਬਦਲੇ ਤਨਖਾਹ ਨਹੀਂ ਦੇਣਗੇ ਤਾਂ ਫਿਰ ਵੀ ਵੋਟ ਫਿਰ ਕਿਹੜੇ ਮੂੰਹ ਨਾਲ ਵੋਟ ਮੰਗਣਗੇ ਦੱਸੋ ਇਹ ਤਾਂ ਮੰਗ ਹੀ ਨਹੀਂ ਸਕਦੇਗੇ ਇਹ ਹੋਰ ਵੀ ਗੱਲਾਂ ਪਾਉਂਗੇ ਫਿਰ ਤੇ ਹੋਰ ਨੂੰ ਤਾਂ ਪਾਵਾਂਗੇ ਅਸੀਂ ਕਿਹੜਾ ਨਕਸ ਲਾਈਟਾਂ ਵੀ ਅਸੀਂ ਵੋਟਾਂ ਦਾ ਬਾਈਕਟ ਕੀਤਾ ਹੋਇਆ ਨਹੀਂ ਫਿਰ ਇਹ ਮੰਗਾ ਤਾਂ ਮੰਨੀ ਚਾਹੀਦੀ ਨਾ ਤੁਹਾਡੇ ਉਹ ਅਸੀਂ ਤਾਂ ਕਹਿੰਦੇ ਵੀ ਮੰਨਣੀਆਂ ਚਾਹੀਦੀਆਂ ਇਹ ਤਾਂ ਇਹ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਨਾ ਅਸੀਂ ਤਾਂ ਕਹਿੰਦੇ ਕਿਉਂ ਐਦਾਂ ਦੀ ਹਾਲਾਤ ਬਣਾਏ ਇਹਨਾਂ ਨੇ ਕਿਉਂ ਨਹੀਂ ਵੋਟਾਂ ਵੋਟਾਂ ਦੇ ਦਿਨ ਹੁਣ ਲੋਕ ਫਿਰ ਵੀ ਧਰਨੇ ਕਰਦੇ ਹੁਣ ਤੇ ਫਿਰ ਉਹਦਾ ਮਤਲਬ ਤਾਂ ਡਰ ਨਹੀਂ ਹੈਗਾ ਨਾ ਮੈਂ ਤਾਂ ਇਹੀ ਕਹਿਣਾ ਚਾਹਣੀ ਆ ਵੀ ਇਹਨਾਂ ਨੂੰ ਇਹ ਲੱ ਵੀ ਅਸੀਂ ਇੱਕ ਵਾਰੀ ਝੂੜ ਤੂਫਾਨ ਮਾਰ ਲਏ ਸਾਡਾ ਲੱਗਿਆ ਦਾ ਹੁਣ ਸਰਕਾਰ ਸਾਡੀ ਆਉਣੀ ਨਹੀਂ ਲੋਕਾਂ ਨੂੰ ਤਾਂ ਇਹਨਾਂ ਨੇ ਦਰਸਾਇਆ ਰਾਸ਼ਨ ਤੋਂ ਜਨਤਾ ਤਰਸੀ ਜਾਂਦੀ ਹੈ ਛਗਣ ਸਕੀਮ ਤੋਂ ਕੁੜੀਆਂ ਬੈਠੀਆਂ ਹੈਗੀਆਂ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ ਬਿਜਲੀ ਦੇ ਬਿੱਲ ਜਿਹੜੇ ਕਹਿੰਦੇ ਮਾਫ ਐਡੇ ਐਡੇ ਆ ਗਏ ਲੋਕਾਂ ਨੂੰ ਤਾਂ ਇਹਨਾਂ ਦਾ ਹੁਣ ਕੋਈ ਧਿਆਨ ਨਹੀਂ ਇਹਦਾ ਸਿਰਫ ਆਪਣੀਆਂ ਤਜੋਰੀਆਂ ਭਰਨ ਤੇ ਲੱਗੇ ਹੋਏ ਆ ਕਿਉਂਕਿ ਹੁਣ ਦਾ ਲੱਗਿਆ ਦੂ ਬਾਦ ਲੱਗਣਾ ਨਹੀਂ ਵੜਿੰਗਿਸਤਰਾ ਚੋਣ ਜੋਤ ਤਾਂ ਲੱਗ ਗਿਆ ਤੁਸੀਂ ਐਮਐਲਏ ਬੋਠੀ ਬਾਹਰ ਆਏ ਹੈਗੇ ਉਹ ਇਹ ਤੁਹਾਨੂੰ ਇਹ ਨਹੀਂ ਕਹਿਣਗੇ ਵੀ ਮੈਂ ਹੁਣ ਕੁਛ ਨਹੀਂ ਕਰਦਾ ਚੋਣ ਜੋਤ ਤੇ ਲੱਗਣਾ ਕੋਈ ਐਲਾਨ ਕਰ ਸਕਦਾ ਨਾ ਉਹ ਇਹ ਫੰਡ ਦੇ ਸਕਦਾ ਨਹੀਂ ਨਹੀਂ ਐਲਾਨ ਐਲਾਨ ਨੂੰ ਕਿਹੜਾ ਸੀ ਕੁਝ ਨਵਾਂ ਮੰਗ ਰਹੇ ਆ ਕੰਮ ਕਰਕੇ ਤਨਖਾਹ ਮੰਗ ਰਹੇ ਆ ਹੋਰ ਹੋਰ ਕੀ ਹੈ ਦੱਸੋ 14 ਮਹੀਨੇ ਹੋ ਗਏ ਤਨਖਾਹ ਨਹੀਂ ਦਿੱਤੀ ਚੁੱਲਾ ਠੰਡਾ ਪਿਆ ਜੀ ਫਿਰ ਜੀ ਸਾਰੇ ਦਾ ਪਰਿਵਾਰ ਦਾ ਚੁੱਲਾ ਲੋਕੀ ਰਾਸ਼ਨ ਦਾਰ ਦੇਣੋਂ ਹਟ ਕੇ ਦੁਕਾਨਾਂ ਵਾਲੇ ਕਹਿੰਦੇ ਕੀ ਗਾਰੰਟੀ ਹੈ ਵੀ ਤੁਹਾਨੂੰ ਸਰਕਾਰ ਤਨਖਾਹ ਦੇਊਗੀ ਜੇ ਸਵਾ ਸਾਲ ਨਹੀਂ ਦਿੱਤੀ ਤਾਂ ਫਿਰ ਕੀ ਗਾਰੰਟੀ ਹੈ ਦੱਸੋ ਅਸੀਂ ਮਤਲਬ ਪੇ ਪਿੱਛੇ ਧਰ ਕਾਰੇ ਡਿਪਾਰਟਮੈਂਟ ਅਸੀਂ ਅੰਗਰ ਮੜੀ ਚ ਆਤਨ ਵਾਲੀ ਡਿਪਾਰਟਮੈਂਟ ਚ ਆਤੀ ਤੇ ਫਿਰ ਕੀ ਕਿਸ ਤਰ੍ਹਾਂ ਕਰਦਾ ਪਿਆਰਾ ਚੱਲਦਾ ਕਰਦਾ ਬਹੁਤ ਬੁਰੀ ਹਾਲਤ ਹੈ ਜੀ ਤੁਸੀਂ ਆਪ ਹੀ ਦੇਖ ਲਓ ਜੀ ਦੀ 1 ਮਹੀਨੇ ਪੇ ਨਾ ਉਹ 1 ਮਹੀਨੇ ਚ ਬੁਰਾ ਹਾਲਾ ਸਾਡੇ ਤਾਂ 13 ਮਹੀਨੇ ਹੋ ਗਏ ਜੀ 13 ਮਹੀਨੇ ਦੀ ਪੇ ਨਹੀਂ ਆਈ ਸਾਡਾ ਬਹੁਤ ਬੁਰਾ ਹਾਲਾ ਕੁੜੀਆਂ ਕਿੱਥੇ ਲਾਇਆ ਤੁਸੀਂ ਧਰਨਾ ਅਸੀਂ ਧਰਨਾ ਐਮਐਲਏ ਸਾਹਿਬ ਦੀ ਕੋਠੀ ਅੱਗੇ ਲਾਇਆ ਜੀ ਕਿਹੜੇ ਧਰਨਾ ਜੀ ਦੇ ਸਾਹਿਬ ਐਮਐਲਏ ਜਗਰੂਪ ਸਿੰਘ ਗੱਲ ਜੀ ਉਹਨਾਂ ਦੀ ਕੋਠੀ ਨਹੀਂ ਜੀ ਕੋਈ ਗੱਲਬਾਤ ਨਹੀਂ ਹੋਈ ਉਹ ਸਾਨੂੰ ਮਿਲੇ ਨਹੀਂ ਅੱਜ ਕੋਈ ਮੀਟਿੰਗ ਚੱਲ ਰਹੀ ਹੈ ਉਹਨਾਂ ਤੇ ਫਿਰ ਤੁਸੀਂ ਪਰਿਵਾਰ ਵਿੱਚ ਕਿਸ ਤਰ੍ਹਾਂ ਤੁਸੀਂ ਚਲਾ ਰਹੇ ხਰਚਾ ਕੀ ਮਤਲਬ ਬਹੁਤ ਬੁਰਾ ਹਾਲ ਹੈ ਜੀ ਕੀ ਤੁਹਾਨੂੰ ਦੱਸਿਆ ਕੀ ਕੀ ਬਿਆਨ ਕਰੀਏ ਤੁਸੀਂ ਦੱਸੋ ਸਾਨੂੰ ਕਹਿੰਦੇ ਵੀ ਸ਼ਰਮ ਆਉਂਦੀ ਅੱਗੇ ਕੀ ਬਿਆਨ ਕਰੀਏ ਤੁਸੀਂ ਦੱਸੋ ਸਾਡੇ ਜਿਵੇਂ ਕਈ ਬਿੱਡੋ ਔਰਤਾਂ ਕਈ ਹੈਂਡੀਕੈਪਡਾਂ ਜਿਨ੍ਹਾਂ ਦਾ ਗੁਜ਼ਾਰਾ ਇਸ ਤੇ ਚੱਲਦਾ ਇਸ ਪੀ ਤੇ ਚੱਲਦਾ ਇਹ ਖਮਿਆਜਾ ਜੀ 2024 ਚ ਬੀਪਹ ਪਹੁੰਚਣਾ ਪਊਗਾ ਇਹਨਾਂ ਨੂੰ ਹਾਂਜੀ ਇਹ ਸਾਡਾ ਇਹ ਮਾਸੀ ਇਹਨਾਂ ਨੂੰ ਕੋਈ ਵੋਟ ਨਹੀਂ ਦਿੰਦਾ ਆ ਫਿਰ ਇਸ ਤਰੀ ਬੈਠ ਰਹੂਗੀ ਤਾਂ ਨਾ ਲਾ ਗਈ ਹੈ ਨਹੀਂ ਕੋਈ ਗੱਲ ਨਹੀਂ ਇੱਕ ਵਾਰ ਅਸੀਂ ਅਸੀਂ ਮੰਗ ਪੱਤਰ ਦਿੰਨੇ ਆ ਜੀ ਫਿਰ ਸਾਡਾ ਕੈਬਨਿਟ ਮੰਤਰੀਆ ਡਾਕਟਰ ਬਲਜੀਤਪੁਰ ਬਿਤੇ ਮੇ ਸਾਡੇ ਹੈਡ ਕਹਿਣਗੇ ਹੁੰਦੇ ਸੀ ਇਹ ਲੰਬਾ ਤਾਂ ਮੈਂ ਚਲੂ ਲੰਬਾ ਤਾਂ ਮੈਂ ਤੁਹਾਨੂੰ ਨਹੀਂ ਮੈਨੂੰ ਵੀ ਜਿੱਤਰ ਹੋਣਾ ਤੁਹਾਨੂੰ ਜਵਾਬ ਤਾਂ ਲੱਗ ਗਿਆ ਜੀ ਇਲੈਕਸ਼ਨ ਦੇ ਦਿਨ ਹੈਗੇ ਆ ਤੇ ਤੁਹਾਡੇ ਤਨਖਾਹ ਹੁਣ ਮਿਲੂਗੀ ਜਾਂ ਨਹੀਂ ਸਾਨੂੰ ਕੋਈ ਯਕੀਨੀ ਨਹੀਂ ਜੀ ਇਹਨਾਂ ਤੇ ਇਹਨਾਂ ਦੇ ਲਾਰੇ ਆ ਜੀ ਮੰਤਰੀ ਨੇ ਮੈਡਮ ਨੇ ਸਾਡੇ ਨੇ ਹਰਗਵੰਤ ਨੇ ਬਹੁਤ ਵਾਰ ਮੀਟਿੰਗ ਕਰ ਚੁੱਕੇ ਆ ਜੀ ਕੋਈ ਗੱਲ ਨਹੀਂ ਬਣਦਾ ਇਹ ਕੋਈ ਹੱਲ ਨਹੀਂ